ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਹੈਗਾ ਇਸ ਟਾਈਮ ਗੁਰਦੁਆਰਾ ਨਾਭਾ ਸਾਹਿਬ ਵਿਖੇ ਖੜੇ। ਆਪਾਂ ਦੇਖ ਸਕਦੇ ਕਿ ਜਿਹੜੀਆਂ ਇਹ ਝਾਕੀਆਂ ਹੈਗੀਆਂ, ਜਿਹੜੀਆਂ 26 ਜਨਵਰੀ ਵਾਲੇ ਦਿਨ ਪਰੇਡ ਵਿੱਚ ਜਿਹੜੀਆਂ ਸ਼ਾਮਲ ਹੋਣੀਆਂ ਸੀ, ਪਰ ਕਿਹਾ ਜਾ ਸਕਦਾ ਕਿਸੇ ਰਾਜਨੀਤਿਕ ਵੱਸ ਜਾਂ ਕੋਈ ਕਾਰਨਾਂ ਕਰਕੇ ਜਿਹੜਾ ਹੈਗਾ ਇਹ ਜਿਹੜਾ ਨਹੀਂ ਕੱਢੀਆਂ ਗਈਆਂ ਸੀਗੀਆਂ ਉੱਥੇ। ਪਰ ਹੁਣ ਜਿਹੜਾ ਪੰਜਾਬ ਸਰਕਾਰ ਨੇ ਇੱਕ ਅਹਿਮ ਫੈਸਲਾ ਲਿਆ ਕਿ ਇਸ ਨੂੰ ਜਿਹੜੀ ਸਾਰੇ ਪੰਜਾਬ ਦੇ ਵਿੱਚ ਇਹ ਝਾਕੀਆਂ ਦਾ ਜਿਹੜਾ ਇੱਕ ਕੱਢਿਆ ਜਾ ਰਿਹਾ ਹੈ ਕਿ ਸਾਰੀਆਂ ਝਾਕੀਆਂ ਜਿਹੜੀਆਂ ਸਾਰੇ ਪੰਜਾਬ ਵਿੱਚ ਜਾਣਗੀਆਂ। ਹੁਣ ਇਹ ਜਿਹੜਾ ਪਿਛਲੇ 2 ਦਿਨ ਤੋਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੈਗੀਆਂ ਔਰ ਦੱਸ ਦਈਏ ਕਿ ਕੱਲ ਇਹ ਝਾਕੀਆਂ ਲਾਲੜੂ, ਡੇਰਾਬੱਸੀ, ਮੋਹਾਲੀ ਦੇ ਕੁਝ ਹਿੱਸਿਆਂ 'ਚ ਹੁੰਦੀਆਂ ਹੋਈਆਂ ਇੱਥੇ ਨਾਭਾ ਸਾਹਿਬ ਗੁਰਦੁਆਰੇ ਪਹੁੰਚੀਆਂ ਸੀਗੀਆਂ, ਜੋ ਅੱਜ ਇੱਥੋਂ ਰਵਾਨਾ ਹੋ ਚੁੱਕੀਆਂ ਹੈਗੀਆਂ ਔਰ ਅੱਜ ਇਹ ਜਿਹੜੀਆਂ ਝਾਕੀਆਂ ਫਤਿਹਗੜ੍ਹ ਸਾਹਿਬ ਦੇ ਹੈਂਡਓਵਰ ਹੋਣਗੀਆਂ। ਔਰ ਦੱਸ ਦਈਏ ਕਿ ਇਹ ਜਿਹੜਾ 26 ਜਨਵਰੀ ਵਾਲੇ ਦਿਨ ਇਹ ਝਾਕੀਆਂ ਜਿਹੜੀਆਂ ਗਣਤੰਤਰ ਦਿਵਸ ਵਾਲੇ ਮੌਕੇ ਜਿਹੜੀ ਪਰੇਡ ਵਿੱਚ ਸ਼ਾਮਲ ਹੋਣੀਆਂ ਸੀ, ਪਰ ਕਿਸੇ ਕਾਰਨ ਵਸ ਜਿਹੜੀਆਂ ਉੱਥੇ ਨਹੀਂ ਸ਼ਾਮਲ ਹੋਈਆਂ। ਦੇਖ ਸਕਦੇ ਕਿ ਭਗਤ ਸਿੰਘ, ਊਧਮ ਸਿੰਘ, ਕਾਮਾਗਾਟਾ ਮਾਰੂ ਘਟਨਾ, ਪੰਜਾਬ ਦਾ ਕਲਚਰ ਸਮੇਤ ਕਾਫੀ ਵੱਡੀਆਂ ਝਾਕੀਆਂ ਜਿਹੜੀਆਂ ਹੈਗੀਆਂ ਇਹ ਪਰੇਡ ਵਿੱਚ ਸ਼ਾਮਲ ਹੋਣੀਆਂ ਸੀ, ਪਰ ਦੱਸਿਆ ਜਾ ਰਿਹਾ ਕਿ ਕਿਸੇ ਕਾਰਨ ਜਿਹੜਾ ਪੰਜਾਬ ਦੇਖ ਸਕਦੇ ਕਿ ਸ਼ਾਮਲ ਨਹੀਂ ਕੀਤਾ ਗਿਆ ਸੀ ਪਰੇਡ ਦੇ ਵਿੱਚ। ਉਸ ਸੰਬੰਧੀ ਜਿਹੜਾ ਆਪਾਂ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਹੈਗਾ ਕਿ ਇਹ ਸਾਰੇ ਪੰਜਾਬ ਦੇ ਵਿੱਚ ਝਾਕੀਆਂ ਘੁਮਾਈਆਂ ਜਾਣਗੀਆਂ ਔਰ ਇਸ ਪੰਜਾਬ ਦਾ ਜਿਹੜਾ ਤਿਆਰੀ ਕੀਤੀ ਗਈ ਸੀ ਗਣਤੰਤਰ ਦਿਵਸ ਸੰਬੰਧੀ, ਉਸ ਸੰਬੰਧੀ ਜਿਹੜਾ ਸਾਰੇ ਪੰਜਾਬ ਨੂੰ ਜਿਹੜਾ ਜਾਣੂ ਕਰਵਾਇਆ ਜਾਵੇਗਾ। ਇਹ ਦੇਖ ਸਕਦੇ ਕਿ ਝਾਕੀਆਂ ਇੱਥੇ ਨਾਭਾ ਸਾਹਿਬ ਗੁਰਦੁਆਰੇ ਪਹੁੰਚੀਆਂ ਹੋਈਆਂ। ਇਹ ਮੌਕੇ ਦੀਆਂ ਤਸਵੀਰਾਂ ਆਪਾਂ ਤੁਹਾਨੂੰ ਦਿਖਾ ਰਹੇ ਕਿ ਇਹ ਸਾਰੀਆਂ ਝਾਕੀਆਂ ਜਿਹੜੀਆਂ ਇੱਥੇ ਰਾਤ ਇੱਥੇ ਰੁਕੇ ਸੀਗੇ ਔਰ ਹੁਣ ਜਿਹੜੇ ਫਤਿਹਗੜ੍ਹ ਸਾਹਿਬ ਵਾਸਤੇ ਜਿਹੜੇ ਰਵਾਨਾ ਹੋ ਰਹੇ ਆ। ਇਹ ਆਪਾਂ ਦੇਖ ਸਕਦੇ ਕਿ ਜਿਹੜੀ zirakpur ਰਾਤ ਸਟੇ ਕਰਨ ਤੋਂ ਬਾਅਦ, ਜਿਹੜਾ ਇੱਕ ਪੜਾਅ ਕਰਨ ਤੋਂ ਬਾਅਦ ਇਹ ਹੁਣ ਝਾਕੀਆਂ ਜਿਹੜੀਆਂ ਤੁਰ ਚੁੱਕੀਆਂ। ਮਦਨ ਲਾਲ ਢੀਂਗਰਾ ਜੀ ਹੋ ਗਏ, ਦੀਵਾਨ ਸਿੰਘ ਕਾਲੇ ਪਾਣੀ, ਸ਼ਹੀਦ ਸੁਖਦੇਵ ਸਿੰਘ ਵਗੈਰਾ ਜਿੰਨੀਆਂ ਝਾਕੀਆਂ ਹੈਗੀਆਂ, ਇਸ ਸੰਬੰਧੀ ਜਿਹੜਾ ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਸਾਰੀਆਂ ਝਾਕੀਆਂ ਜਿਹੜੀਆਂ ਹੈਗੀਆਂ 26 ਜਨਵਰੀ ਵਾਲੇ ਦਿਨ ਜਿਹੜਾ ਉੱਥੇ ਪਰੇਡ ਵਿੱਚ ਸ਼ਾਮਲ ਹੋਣੀਆਂ ਸੀ, ਪਰ ਜਿਹੜੀ ਨਾ ਸ਼ਾਮਲ ਹੋਣ ਕਾਰਨ ਇੱਕ ਦੱਸਿਆ ਜਾ ਰਿਹਾ ਕਿ ਹੁਣ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਇਹਨੂੰ ਸਾਰੇ ਪੰਜਾਬ ਦੇ ਵਿੱਚ ਝਾਕੀਆਂ ਜਿਹੜੀਆਂ ਕੱਢੀਆਂ ਜਾਣਗੀਆਂ। ਔਰ ਅੱਜ ਜਿਹੜੇ ਬੀਤੇ ਕੱਲ ਤੋਂ ਜਿਹੜੀਆਂ ਝਾਕੀਆਂ zirakpur ਪਹੁੰਚੀਆਂ ਸੀ, ਲਾਲੜੂ ਡੇਰਾਬੱਸੀ ਤੋਂ ਹੁੰਦੇ ਹੋਏ ਜਿਹੜੀਆਂ ਇੱਥੇ zirakpur ਪਹੁੰਚੀਆਂ ਸੀ ਔਰ ਅੱਜ ਜਿਹੜਾ ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਲਈ ਜਿਹੜੀਆਂ ਰਵਾਨਾ ਹੋ ਰਹੀਆਂ ਹੈਗੀਆਂ। ਇਹ ਆਪਾਂ ਦੇਖ ਸਕਦੇ ਕਿ ਜਿਹੜਾ ਝਾਕੀਆਂ ਜਿਹੜੀਆਂ ਹੈਗੀਆਂ ਇੱਥੋਂ ਤੋਂ ਰਵਾਨਾ ਹੋ ਚੁੱਕੀਆਂ ਹੈਗੀਆਂ, ਜੋ ਜਲਦ ਹੀ ਮੋਹਾਲੀ ਹੁੰਦੇ ਹੋਏ ਜਿਹੜੀਆਂ ਫਤਿਹਗੜ੍ਹ ਸਾਹਿਬ ਲਈ ਜਿਹੜੀਆਂ ਰਵਾਨਾ ਹੋਣਗੀਆਂ।
ਇਹ ਆਪਾਂ ਦੇਖ ਸਕਦੇ ਕਿ ਨਾਭਾ ਸਾਹਿਬ ਗੁਰਦੁਆਰਾ ਤੋਂ ਜੋ ਰਵਾਨਾ ਹੁੰਦੇ ਹੋਏ ਜਿਹੜਾ ਹੁਣ ਪਟਿਆਲਾ ਰੋਡ ਉੱਪਰ ਇਹ ਝਾਕੀਆਂ ਜਿਹੜੀਆਂ ਪਹੁੰਚ ਚੁੱਕੀਆਂ ਹੈਗੀਆਂ ਔਰ ਇਹਨਾਂ ਨੂੰ ਜਿਹੜਾ ਫਤਿਹਗੜ੍ਹ ਸਾਹਿਬ ਵਾਸਤੇ ਜਿਹੜਾ ਰਵਾਨਾ ਕੀਤਾ ਜਾ ਰਿਹਾ ਹੈਗਾ। ਔਰ ਜਲਦ ਹੀ ਜਿਹੜੀ ਹੈ ਇਹ ਪੰਜਾਬ ਦਾ ਜਿਹੜਾ ਇੱਕ ਪੂਰਾ ਦੱਸਿਆ ਜਾ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਝਾਕੀਆਂ ਜਿਹੜੀਆਂ ਇਹ ਕੱਢੀਆਂ ਜਾ ਰਹੀਆਂ ਹੈਗੀਆਂ। ਔਰ ਇਹ ਜਿਹੜਾ ਪੰਜਾਬ ਸਰਕਾਰ ਦਾ ਇੱਕ ਫੈਸਲਾ ਲਿਆ ਗਿਆ ਕਿ ਇਹ ਜੋ ਝਾਕੀਆਂ ਨੂੰ 26 ਜਨਵਰੀ ਵਾਲੇ ਦਿਨ ਗਣਤੰਤਰ ਦਿਵਸ ਮੌਕੇ ਜਿਹੜਾ ਪਰੇਡ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ ਗਿਆ ਸੀਗਾ, ਉਸ ਨੂੰ ਜਿਹੜਾ ਹੈਗਾ ਸਾਰੇ ਪੰਜਾਬ ਦੇ ਵਿੱਚ ਜਿਹੜਾ ਕੱਢਿਆ ਜਾਵੇਗਾ। ਦੇਖ ਸਕਦੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਪਟਿਆਲਾ ਰੋਡ zirakpur ਦੀਆਂ ਦਿਖਾ ਰਹੇ ਹਾਂ, ਜਿੱਥੋਂ ਜਿਹੜੀਆਂ ਝਾਕੀਆਂ ਰਵਾਨਾ ਹੁੰਦੀਆਂ ਹੋਈਆਂ ਫਤਿਹਗੜ੍ਹ ਸਾਹਿਬ ਲਈ। ਔਰ ਆਪਾਂ ਦੇਖ ਸਕਦੇ ਕਿ ਪੰਜਾਬ ਦਾ ਕਲਚਰ ਸ਼ੋਅ ਕਰਦੇ ਆ ਫੁਲਕਾਰੀ ਪੰਜਾਬ ਜਿਹੜੀ ਹੈਗੀ ਆ, ਔਰ ਸਾਰਾ ਪੰਜਾਬ ਦਾ ਕਲਚਰ ਜਿਹੜਾ ਇਹਦੇ ਵਿੱਚ ਜਿਹੜਾ ਝਾਕੀਆਂ ਦੇ ਵਿੱਚ ਦਿਖਾਇਆ ਗਿਆ ਹੈਗਾ। ਔਰ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਪਟਿਆਲਾ ਰੋਡ zirakpur ਤੋਂ ਨਾਭਾ ਸਾਹਿਬ ਗੁਰਦੁਆਰੇ ਤੋਂ ਦਿਖਾ ਰਹੇ ਹਾਂ। ਔਰ ਜਿਹੜਾ ਦੇਖ ਸਕਦੇ ਕਿ ਇਹ 5, 6 ਕਰੀਬ, 6 ਦੇ ਕਰੀਬ ਜਿਹੜੇ ਟਰੈਕਟਰਾਂ ਦੇ ਉੱਪਰ, ਟਰਾਲੀਆਂ ਦੇ ਉੱਪਰ ਜਿਹੜਾ ਹੈ ਪੰਜਾਬ ਦਾ ਜਿਹੜਾ ਕਲਚਰ ਸੀ ਔਰ ਜੋ ਪੰਜਾਬ ਦਾ ਕਲਚਰ ਹੈ ਉਸ ਸੰਬੰਧੀ ਜਿਹੜਾ ਝਾਕੀਆਂ ਜਿਹੜੀਆਂ ਸ਼ੋਅ ਕਰਦੀਆਂ ਹੋਈਆਂ ਜਿਹੜੀਆਂ ਇਹ ਪੰਜਾਬੀ ਕਲਚਰ ਨੂੰ, ਪੰਜਾਬੀ ਵਿਰਸੇ ਨੂੰ, ਪੰਜਾਬ ਨੂੰ ਰਿਪਰੈਜ਼ੈਂਟ ਕਰਦੀਆਂ ਹੋਈਆਂ ਝਾਕੀਆਂ ਜਿਹੜੀਆਂ ਕੱਢੀਆਂ ਜਾਣੀਆਂ ਸੀਗੀਆਂ। 26 ਜਨਵਰੀ ਵਾਲੇ ਦਿਨ ਨਹੀਂ ਕੱਢੀਆਂ ਗਈਆਂ, ਉੱਥੇ ਨਹੀਂ ਇਹਨਾਂ ਨੂੰ ਮੌਕਾ ਦਿੱਤਾ ਗਿਆ। ਉਸ ਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀਆਂ ਝਾਕੀਆਂ ਕੱਢੀਆਂ ਜਾ ਰਹੀਆਂ। ਇਹ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦੱਸ ਰਿਹਾ ਕਿ ਜਿੱਥੋਂ ਇਹ ਅੱਜ ਫਤਿਹਗੜ੍ਹ ਸਾਹਿਬ ਲਈ ਜਿਹੜੀਆਂ ਰਵਾਨਾ ਹੋਈਆਂ।